ਅਸੀਂ ਅੱਜ ਸੈਕਟਰ ਸਤਾਈ ਦੇ ਪ੍ਰੈਸ ਕਲੱਬ 'ਚ ਇੱਥੇ ਪਹੁੰਚੇ ਹਾਂ, ਜਿੱਥੇ ਅੱਜ ਹੰਸਰਾਜ ਹੰਸ ਵੱਲੋਂ ਗਾਏ ਤੇ ਹਰਪ੍ਰੀਤ ਸਿੰਘ ਸੇਖੋਂ ਵੱਲੋਂ ਲਿਖੇ ਗੀਤ ਅ, ਕਿਥੇ ਤੁਰ ਗਿਆ ਯਾਰਾ ਸੁਰਿੰਦਰ ਸ਼ਿੰਦੇ ਨੂੰ ਟ੍ਰਿਬਿਊਟ ਕੀਤਾ ਜਾਣਾ ਤੇ ਅੱਜ ਉਹਦਾ ਪੋਸਟਰ ਰਿਲੀਜ਼ ਕੀਤਾ ਜਾ ਰਿਹਾ। ਸੋ ਅਸੀਂ ਜਾਣਾਂਗੇ ਹੰਸਰਾਜ ਹੰਸ ਹੋਣਾਂ ਕੋਲ ਤੇ ਹਰਪ੍ਰੀਤ ਸੇਖੋਂ ਹੋਣਾਂ ਕੋਲ ਕਿ ਇਹ ਜਿਹੜਾ ਗੀਤ ਲਿਖਿਆ ਗਿਆ, ਇਹ ਜਿੰਦ ਸੁਰਿੰਦਰ ਸ਼ਿੰਦੇ ਦੀਆਂ ਯਾਦਾਂ ਨਾਲ ਸੰਬੰਧਿਤ ਗੀਤ ਹੈ। ਸੋ ਅੱਜ ਉਹਦਾ ਪੋਸਟਰ ਰਿਲੀਜ਼ ਹੋਣਾ ਤੇ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਪ੍ਰੈਸ ਕਾਨਫਰੰਸ, ਇਸ ਪੋਸਟਰ ਦੇ ਰਿਲੀਜ਼ ਸਮਾਰੋਹ ਦੀ। ਸੋ ਅੱਗੇ ਕੀ ਕਹਿਣੇ ਨੇ ਸੇਖੋਂ ਸਾਹਿਬ ਦੇ ਔਰ ਨਾਲ ਹੰਸਰਾਜ ਹੰਸ ਜੀ ਦੇ, ਤੇ ਸਪੈਸ਼ਲ ਤੌਰ ਤੇ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਵੀ ਇੱਥੇ ਪਹੁੰਚੇ ਨੇ ਤੇ ਵੇਟਲ ਰਿਕਾਰਡ ਤੋਂ ਇਹ ਜਿਹੜਾ ਅਮ, ਜਿਹੜਾ ਗੀਤ ਹੈ ਉਹ ਰਿਲੀਜ਼ ਕੀਤਾ ਜਾਣਾ। ਉਹਨਾਂ ਦੇ ਮਾਲਕ ਨਾਗਰਾ ਸਾਹਿਬ ਵੀ ਇੱਥੇ ਪਹੁੰਚੇ ਨੇ। ਸੋ ਜਾਣਦੇ ਆ ਉਹਨਾਂ ਤੋਂ ਤੇ ਇਸ ਗੀਤ ਬਾਰੇ ਜਾਂ ਇਸ ਫਿਲਮ ਨੂੰ, ਇਸ ਗੀਤ ਨੂੰ ਫਿਲਮਾਉਣ ਲਈ ਅ, ਬੌਬੀ ਬਾਜਵਾ ਜਿਹੜੇ ਕਿ ਫਿਲਮ ਡਾਇਰੈਕਟਰ ਨੇ, ਉਹਨਾਂ ਨੇ ਬਹੁਤ ਵਧੀਆ ਇਹ ਜਿਹੜਾ ਗੀਤ ਆ ਉਹ ਡਾਇਰੈਕਟ ਕੀਤਾ ਔਰ ਛੱਬੀ ਤਰੀਕ ਨੂੰ ਇਹ ਗੀਤ ਜਿਹੜਾ ਉਹ ਰਿਲੀਜ਼ ਕੀਤਾ ਜਾਣਾ ਹੈ। ਸੋ ਦੇਖਾਂਗੇ ਇਸ ਗੀਤ 'ਚ ਕਿਸ ਢੰਗ ਨਾਲ ਸੁਰਿੰਦਰ ਸ਼ਿੰਦੇ ਨੂੰ ਜਿਹੜੀ ਹੈ ਉਹ ਸ਼ਰਧਾਂਜਲੀ ਦਿੱਤੀ ਗਈ ਹੈ।
ਅੱਜ ਇਸ ਹਾਲ ਦੇ ਵਿੱਚ ਇਕੱਤਰ ਹੋਈ ਪ੍ਰੈਸ ਦਾ ਮੈਂ ਸਵਾਗਤ ਕਰਦਾ। ਤੁਹਾਡਾ ਸਾਰਿਆਂ ਦੇ ਅਸੀਂ ਧੰਨਵਾਦੀ ਵੀ ਹਾਂ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਪਹੁੰਚੇ ਹੋ। ਅੱਜ ਦੇ ਸਮਾਗਮ ਬਾਰੇ, ਜੋ ਕਿ ਪੋਸਟਰ ਲਾਂਚ ਦਾ ਹੈ ਗੀਤ ਦਾ, ਤੁਸੀਂ ਪਹੁੰਚੇ ਹੋ, ਇਹ ਦੱਸ ਦਿੱਤਾ ਹੈ ਬੌਬੀ ਬਾਜਵਾ ਜੀ ਨੇ। ਮੈਂ ਥੋੜਾ ਜਿਹਾ ਇਹਦੇ ਬਾਰੇ ਦੱਸਣਾ ਚਾਹਾਂਗਾ। ਉਸ ਤੋਂ ਪਹਿਲਾਂ ਮੈਂ ਸਟੇਜ ਤੇ ਸਾਡੇ ਮੇਰੇ ਨਾਲ ਬੈਠੇ ਹੋਏ ਪਦਮ ਸ਼੍ਰੀ ਰਾਜ ਗਾਇਕ ਸ਼੍ਰੀ ਹੰਸਰਾਜ ਜੀ ਹੰਸ, ਜੋ ਕਿ ਕਿਸ- ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਆਪਾਂ ਸਾਰੇ ਇਹਨਾਂ ਨੂੰ ਭਲੀ ਭਾਂਤ ਜਾਣਦੇ ਹਾਂ, ਇਹਨਾਂ ਦੀ ਆਵਾਜ਼ ਬਾਰੇ ਜਾਣਦੇ ਹਾਂ। ਸੋ ਸਾਨੂੰ ਇਹ ਸੁਭਾਗ ਪ੍ਰਾਪਤ ਹੋ ਰਿਹਾ ਕਿ ਅਸੀਂ ਉਹਨਾਂ ਦੇ ਨਾਲ ਬੈਠੇ ਹਾਂ। ਉਹਨਾਂ ਦੇ ਨਾਲ ਪੰਜਾਬੀ ਗੀਤਕਾਰੀ ਦੇ ਬਾਬਾ ਬੋਹੜ, ਗੀਤਕਾਰੀ ਦੇ ਜੇ ਮੈਂ ਕਹਾਂ ਬੇਤਾਜ ਬਾਦਸ਼ਾਹ। ਜਿਵੇਂ ਦੇਬੀ ਨੇ ਕਿਸੇ ਇੰਟਰਵਿਊ 'ਚ ਕਿਹਾ ਸੀ ਕਿ ਜੇ ਸੱਠ ਸੱਤਰ ਪਰਸੈਂਟ ਜਿਹੜੇ ਗੀਤ ਆ ਉਹ ਮੁਖੜੇ ਆ ਜਿਹੜੇ, ਉਹ ਸ਼ਾਇਦ ਮਾਨ ਸਾਹਿਬ ਦੇ ਲਿਖੇ ਹੋਏ ਆ, ਉਹੀ ਚੱਲੀ ਜਾਂਦੇ ਆ। ਸੋ ਸਰਦਾਰ ਬਾਬੂ ਸਿੰਘ ਜੀ ਮਾਨ, ਮਾਨ ਮਰਾੜਾ ਵਾਲੇ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਬੌਬੀ ਬਾਜਵਾ ਜੀ, ਇਹਨਾਂ ਬਾਰੇ ਮੈਂ ਦੱਸਦੇ, ਵੀਡੀਓ ਡਾਇਰੈਕਟ ਇਹਨਾਂ ਨੇ ਕੀਤਾ ਔਰ ਤਲਜਿੰਦਰ ਨਾਗਰਾ ਜੀ ਵਾਈਟਲ ਰਿਕਾਰਡਸ ਤੋਂ, ਇਹਨਾਂ ਦੀ ਕੰਪਨੀ ਹੈ ਜਿਹੜੀ ਇਹਨੂੰ ਲਾਂਚ ਕਰਨ ਜਾ ਰਹੀ ਹੈ। ਇਸ ਤੋਂ ਬਿਨਾਂ ਅੱਜ ਇਸ ਹਾਲ ਦੇ ਵਿੱਚ ਮੇਰੇ ਇਧਰ ਖੱਬੇ ਪਾਸੇ ਸਾਰੇ ਦੋਸਤ ਬੈਠੇ ਹੋਏ ਆ ਜਿਹੜੇ ਕਿ ਵਿਸ਼ੇਸ਼ ਕਰਕੇ ਇਸ ਸਮਾਗਮ ਦੇ ਵਿੱਚ ਆਏ ਆ। ਸਾਡੇ ਬੜੇ ਸੀਨੀਅਰ ਆਫੀਸਰਸ ਆ, ਉਹ ਵੀ ਆਏ ਹੋਏ ਆ ਇੱਥੇ। ਉਹਨਾਂ ਸਾਰਿਆਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਪ੍ਰੈਸ ਦੇ ਨਾਲ ਨਾਲ। ਇਸ ਗੀਤ ਬਾਰੇ ਮੈਂ ਇਹ ਦੱਸਦਾ ਕਿ ਸੁਰਿੰਦਰ ਛਿੰਦਾ ਜੀ, ਜਿਨ੍ਹਾਂ ਨੂੰ ਕਿ ਸਵਰਗਵਾਸੀ ਉਹਨਾਂ ਦੇ ਨਾਮ ਨਾਲ ਲਾਉਣ ਨੂੰ ਅਜੇ ਵੀ ਸਾਡਾ ਜੀ ਨਹੀਂ ਕਰਦਾ, ਸ਼੍ਰੋਮਣੀ ਗਾਇਕ ਪੰਜਾਬੀ, ਮੇਰੇ ਬੜੇ ਹੀ ਅੱਛੇ ਦੋਸਤ, ਦੋਸਤੀ ਵੀ ਇਸ ਤਰ੍ਹਾਂ ਦੀ ਕਿ ਜਿਵੇਂ ਸਕੇ ਭਰਾ ਵੀ, ਅਕਸਰ ਸੁੱਖ ਦੁੱਖ ਦੇ ਵਿੱਚ ਮੇਰੇ ਨਾਲ ਖੜਦੇ ਰਹੇ, ਅਸੀਂ ਇੱਕ ਦੂਜੇ ਦਾ ਦੁੱਖ ਸੁੱਖ ਵਟਾਉਂਦੇ ਰਹੇ। ਔਰ ਮੈਨੂੰ ਜਦੋਂ ਮੈਂ ਪਹਿਲੀ ਆਪਣੀ ਕਿਤਾਬ ਲਿਖੀ ਕਵਿਤਾ ਦੀ, ਤਾਂ ਮੈਨੂੰ ਅਜੇ ਵੀ ਯਾਦ ਆ ਉਹਦੀ ਪ੍ਰੇਰਨਾ ਵੀ ਉਹਨਾਂ ਨੇ ਦਿੱਤੀ ਸੀ। ਔਰ ਉਸ ਤੋਂ ਬਾਅਦ ਇਹ ਨਹੀਂ ਪਤਾ ਸੀ ਕਿ ਗਾਣਾ ਇਸ ਤਰ੍ਹਾਂ ਇਹ ਲਾਂਚ ਹੋਊਗਾ, ਕਿਉਂਕਿ ਜਦੋਂ ਵੀ ਸਾਡਾ ਡਿਸਕਸ ਹੁੰਦਾ ਤੇ ਭਾਜੀ ਦੀ ਇੱਕ ਹੀ ਗੱਲ ਹੁੰਦੀ ਵੀ ਕਦੇ ਕੋਈ ਗਾਣਾ ਲਿਖ ਤੇ ਮੈਂ ਗਾਉਣਾ ਤੇਰਾ ਗਾਣਾ। ਤੇ ਮੈਂ ਕਹਿਣਾ ਭਾਜੀ ਤੁਸੀਂ ਐਡੇ ਲੈਜੈਂਡ ਆ, ਤੁਸੀਂ ਕਿੱਥੇ ਮੇਰਾ ਗਾਣਾ ਗਾਉਣਾ। ਮੈਂ ਕਹਿਣਾ ਨਹੀਂ ਲਿਖ ਯਾਰ, ਆਪਣੀ ਦੋਸਤੀ ਆ, ਗਾਣਾ ਅੱਛਾ ਚੱਲੂਗਾ ਆਪਣਾ। ਚਲੋ ਇਸ ਤਰ੍ਹਾਂ ਕਰਦੇ ਕਰਾਉਂਦੇ ਟਾਈਮ ਨਿਕਲਦਾ ਗਿਆ। ਇੱਕ ਵਾਰੀ ਇਹ ਵੀ ਹੋਇਆ ਕਿ ਭਾਜੀ ਨਾਲ ਬੈਠੇ ਹੋਏ ਆ, ਮੈਂ ਤੇ ਛਿੰਦਾ ਭਾਜੀ ਇਹਨਾਂ ਕੋਲੇ ਗਏ ਸਪੈਸ਼ਲ, ਸਾਨੂੰ ਦੋਨਾਂ ਨੂੰ ਰਸਤੇ 'ਚ ਚਾਅ ਚੜਿਆ ਹੋਇਆ, ਕਹਿੰਦੇ ਵੀ ਅੱਜ ਹੰਸ ਭਾਜੀ ਨੇ ਆਪਾਂ ਨੂੰ ਦੋਨਾਂ ਨੂੰ ਬੁਲਾਇਆ ਤੇ ਚੱਲੀਏ। ਰਸਤੇ 'ਚ ਵੀ ਆਉਂਦੇ ਆ ਭਾਜੀ, ਅਸੀਂ ਇਹੀ ਗੱਲ, ਉਹ ਗਾਣੇ ਦੀ ਗੱਲ ਹੀ ਚੱਲਦੀ ਰਹੀ, ਪਰ ਸਾਨੂੰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਉਹ ਗਾਣਾ ਇਸ ਤਰ੍ਹਾਂ ਤਿਆਰ ਹੋਊਗਾ ਔਰ ਉਹਨੂੰ ਫਾਈਨਲੀ ਹੰਸਰਾਜ ਹੰਸ ਜੀ ਗਾਉਣਗੇ, ਜਿਹੜੇ ਕਿ ਰਾਜ ਗਾਇਕ ਆ ਸਾਡੇ, ਪਦਮ ਸ਼੍ਰੀ ਆ। ਔਰ ਇਸ ਗਾਣੇ ਦੇ ਬਾਰੇ ਮੈਂ ਦੱਸਦਾ ਕਿ ਇਹ ਜਦੋਂ ਭਾਜੀ ਦੀ ਡੈਥ ਹੋਈ ਤਾਂ ਇਹ ਗਾਣਾ ਸਿਰਫ ਇਹਦੇ ਬੋਲ ਨਹੀਂ, ਵੈਸੇ ਤਾਂ ਹਰ ਗੀਤ ਆ ਜਿਹੜਾ, ਜੇ ਮਾਨ ਸਾਹਿਬ ਕਹਿੰਦੇ ਆ ਰੂਹ ਤੋਂ ਹੀ ਬੰਦਾ ਲਿਖਦਾ, ਬੰਦਾ ਆਪਣੇ ਅੰਦਰੋਂ ਹਟਾਉਂਦਾ ਤੇ ਫੇਰ ਹੀ ਉਹ ਸ਼ਬਦ ਆ ਜਿਹੜੇ ਕਾਗਜ਼ ਤੇ ਲਿਖੇ ਜਾਂਦੇ ਆ। ਪਰ ਕਿਉਂਕਿ ਉਹਨਾਂ ਨਾਲ ਇੱਕ ਰਿਸ਼ਤਾ ਹੋਰ ਤਰ੍ਹਾਂ ਦਾ ਸੀ, ਉਹ ਭਾਵਨਾਵਾਂ ਜੁੜੀਆਂ ਹੋਈਆਂ ਸੀ, ਸੋ ਇਹਨਾਂ ਅੱਖਰਾਂ ਦੇ ਵਿੱਚ ਇਕੱਲੇ ਉਹ ਗੀਤ ਦੇ ਅੱਖਰ ਨਹੀਂ, ਉਹ ਲਿਰਿਕਸ ਨਹੀਂ, ਉਹ ਮੇਰੇ ਦਿਲ ਦੀਆਂ, ਮੇਰੀ ਰੂਹ ਦੀਆਂ ਉਹ ਭਾਵਨਾਵਾਂ ਵੀ ਇਹਨਾਂ ਨਾਲ ਜੁੜੀਆਂ ਹੋਈਆਂ। ਤੇ ਸ਼ਾਇਦ ਇਹੀ ਅਸਰ ਹੋਊਗਾ ਕਿ ਸਭ ਤੋਂ ਪਹਿਲਾਂ ਮੈਂ ਅੱਜ ਥੋੜਾ ਜਿਹਾ ਹੋਰ ਦੱਸਦਾ ਤੁਹਾਨੂੰ, ਦੋ ਮਿੰਟ ਦੇ ਟਾਈਮ ਹੈ। ਸਭ ਤੋਂ ਪਹਿਲਾਂ ਇਹ ਮੈਂ ਸ਼ੇਅਰ ਕੀਤਾ ਮਾਨ ਸਾਹਿਬ ਨਾਲ, ਤੇ ਮਾਨ ਸਾਹਿਬ ਨਾਲ ਚਾਹੇ ਸੰਗਤ ਕਰਨ ਦਾ ਜਿੰਨਾ ਵੀ ਮੌਕਾ ਮਿਲੇ, ਪਰ ਇੱਕ ਡਰ ਜਿਹਾ ਲੱਗਿਆ ਰਹਿੰਦਾ ਵੀ ਸੁਣਾਵਾਂਗੇ ਤੇ ਅੱਗੋਂ ਪਤਾ ਨਹੀਂ ਕਿਸ ਤਰ੍ਹਾਂ ਦਾ ਰਿਸਪੌਂਸ ਆਊਗਾ ਮਾਨ ਸਾਹਿਬ ਦਾ। ਮਾਨ ਸਾਹਿਬ ਨੇ ਮੈਨੂੰ ਇੰਨਾ ਕੁ ਕਿਹਾ ਵੀ ਅੱਛਾ, ਤੇ ਮੈਨੂੰ ਲੱਗਦਾ ਵੀ ਉਹਨਾਂ ਦਾ ਅੱਛਾ ਕਿਹਾ ਬਹੁਤ ਵੱਡਾ ਹੁੰਦਾ, ਤੇ ਮੈਨੂੰ ਫਿਰ ਵਿਸ਼ਵਾਸ ਨਹੀਂ ਆਇਆ, ਮੈਂ ਕਿਹਾ ਸ਼ਾਇਦ ਵੈਸੇ ਹੀ ਕਹਿਤਾ। ਤੇ ਮੈਂ ਹਫ਼ਤੇ ਕੁ ਬਾਅਦ ਫਿਰ ਦਿਲ ਜਿਹਾ ਕਰਕੇ ਮਾਨ ਸਾਹਿਬ ਨੂੰ ਫਿਰ ਸੁਣਾਤਾ ਮੁਖੜਾ। ਮੈਂ ਕਿਹਾ ਮਾਨ ਸਾਹਿਬ ਕਿਵੇਂ? ਕਹਿੰਦੇ ਤੈਨੂੰ ਕੀ ਲੱਗਦਾ ਮੈਂ ਭੁੱਲ ਗਿਆ? ਕਹਿੰਦੇ ਤੈਨੂੰ ਇੱਕ ਵਾਰੀ ਅੱਛਾ ਕਹਿਤਾ ਤੇ ਅੱਛਾ ਹੀ ਆ।
याद में क्या कहना चाहेंगे?
पंजाब के बहुत ही लेजेंडरी सिंगर जनाब सुरिंदर छिंदा साहिब, अनफॉर्चुनेटली वो उनका इंतकाल हो गया था, शरीर करके वो हमारे बीच नहीं रहे, एक साल हो गया था, उनको ट्रिब्यूट किया। वो इतने महान थे, उनके सैकड़ों शागिर्द हैं, जिनमें से सरे फहरिस्त अमर सिंह चमकीला भी उनके शागिर्द हुए, बाकायदा बच्चों की तरह थे उनके। और उनका गाना ये मिस्टर सेखों साहब ने लिखा, सरदार हरप्रीत सिंह सेखों साहब ने, और वीडियो बनाई है मिस्टर बॉबी बाजवा साहब, और गाइडेंस सारी मान मराड़ा वाले, बहुत यानी इतने क इन्हों का काम है पंजाबी में कि आप सोच ही नहीं सकते। और बहुत इनकी गाइडेंस थी और इनकी रहनुमाई थी, स्पेशली यूके से तशरीफ़ लाए, इनकी मेहरबानी। तो हमारे वाइटल रिकॉर्ड वाले प्रोड्यूसर हैं नागरा साहब, तो उसका पोस्टर रिलीज़ करने आए।
सर, जो इस बार रिजल्ट आई है लोकसभा की, भाजपा की स्थिति कैसे देखते हैं आने वाले समय में पंजाब?
ब्रदर, पॉलिटिक्स तो मैंने प्रूव ही कर दिया, मुझे आती नहीं। इलेक्शन लड़ते समय भी मेरे में सूफीज़्म ही हैवी रहता है। इलेक्शन या कोई हो, मैं तो सबसे पहले फर्स्ट ऑफ ऑल मैं आर्टिस्ट हूँ, आर्ट के लिए डिज़ाइंड हूँ। कुछ बड़े लोगों का, महापुरुषों की यानी हुक्म मान के मैं आ तो गया हूँ, लेकिन मुझे आती नहीं है पॉलिटिक्स।
बीजेपी का कैसे?
ਕਦੇ ਸੁਰਿੰਦਰ ਸੁਰਿੰਦਰ ਛਿੰਦਾ ਨੇ ਕਦੇ ਪੋਲੀਟੀਕਲੀ ਗਾਈਡ?
नहीं, सुरिंदर छिंदा साहब खुद नहीं पॉलिटिकल थे, वो उनके साथ हमेशा संगीत की बातें ही होती थी।
एक सर, किसानों को कहा गया है रोड खाली करने के लिए, शंभू बॉर्डर पे जो मोर्चा लगा हुआ है, तो इसको कैसे देखते हैं? क्या लगता है, इसको खाली कर देना चाहिए अब क्या?
ये मुझे बहुत मेरे लिए मुश्किल सवाल है, थक गया हूँ, <laughs> मुसाफिर चलते चलते थक गया है। आपको पता है पिछले दिनों क्या क्या हुआ। मैं सबकी खैर मनाता हूँ। पंजाब में पंजाब का खाया, पंजाब ने प्रमोट किया। पंजाबियों के लिए मैं हमेशा दुआ करता हूँ, मेरा ये वतन देश पंजाब हमेशा खुश रहे, खुशहाल रहे।
आगे पॉलिटिकल सफर आगे भी जारी रहेगा आपके यहाँ, क्या लगता है? आपने कहा कि आपको आती नहीं।
मैं मेरी नेचर की मैं बात की है मैंने, सफ़र तो मालिक जानता है क्या उसने लिखा डेस्टिनी। तो मेरा ये है कि मुझे ये काम, इसकी ग्रामर नहीं आती पॉलिटिक्स की, सीख के भी नहीं आई मुझे। इतने सालों में मैं एबीसी भी नहीं सीख सका।
ਸੁਰਿੰਦਰ ਛਿੰਦਾ ਜੀ ਦੀ। ਉਸ ਦਿਨ ਅਸੀਂ ਇਹ ਗਾਣਾ ਤੇ ਇਹਦਾ ਵੀਡੀਓ ਜਿਹੜਾ ਪੰਜਾਬ ਕਲਾ ਭਵਨ ਵਿਖੇ ਰਿਲੀਜ਼ ਕਰਾਂਗੇ। ਟਾਈਮ ਬਾਅਦ ਦੁਪਹਿਰ ਤਿੰਨ ਵਜੇ ਦਾ ਹੋਊਗਾ ਜੀ।
ਕਲਾ ਭਵਨ ਦੇ ਆਡੀਟੋਰੀਅਮ ਦੇ ਵਿੱਚ ਬਾਅਦ ਦੁਪਹਿਰ ਤਿੰਨ ਵਜੇ ਛੱਬੀ ਜੁਲਾਈ ਵੀਹ ਸੌ ਚੌਵੀ ਨੂੰ ਅਸੀਂ ਇਹ ਗਾਣਾ ਰਿਲੀਜ਼ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਉੱਥੇ ਪਲੀਜ਼ ਜ਼ਰੂਰ ਪਹੁੰਚਿਓ। ਤੇ ਪੋਸਟਰ ਰਿਲੀਜ਼ ਤੋਂ ਪਹਿਲਾਂ ਮੇਰੀ ਇੱਕ ਬੇਨਤੀ ਹੈ ਕਿ ਜੇ ਤੁਹਾਡੇ ਚੋਂ ਕਿਸੇ ਨੇ ਵੀ ਕੋਈ ਕੁਐਸਚਨ, ਕਿਉਂਕਿ ਹੰਸ ਭਾਜੀ ਸਾਡੇ ਨਾਲ ਆ, ਮਾਨ ਸਾਹਿਬ ਬੈਠੇ ਆ, ਜੇ ਕਿਸੇ ਦਾ ਹੋਵੇ ਤਾਂ ਤੁਸੀਂ ਉਹ ਕਰ ਸਕਦੇ ਹੋ।